ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਪੰਜਗਰਾਈ ਖੁਰਦ, ਪੰਜਗਰਾਈ ਖੁਰਦ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਹੱਦ ਵਾਲਾ ਪਿੰਡ ਆ ਦੋਸਤੋ, ਕਿਉਂਕਿ ਮੋਗਾ ਜ਼ਿਲ੍ਹਾ ਇੱਥੇ ਰੁਕ ਜਾਂਦਾ ਤੇ ਇਦੋਂ ਅੱਗੇ ਜ਼ਿਲ੍ਹਾ ਜਿਹੜਾ ਉਹ ਫਰੀਦਕੋਟ ਸ਼ੁਰੂ ਹੁੰਦਾ, ਜਿਹਦੇ 'ਚ ਪੰਜਗਰਾਈ ਕਲਾਂ ਇਹਦੇ ਨਾਲ ਲੱਗਵਾਂ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਜਰਸੀ ਵਿਕਰੀ ਵਾਲੀ ਹੁੰਦੀ ਹੈ। ਅੱਜ ਦੀ ਵੀਡੀਓ 'ਚ ਵੀ ਕਾਫੀ ਸਾਰੇ ਨਗ ਹੈ ਜਿਹੜੇ ਤੁਹਾਨੂੰ ਜਰਸੀ ਨਸਲ ਦੇ ਦਿਖਾਉਣੇ ਆ ਤੇ ਇਹਨਾਂ ਦੇ ਵਿੱਚ ਇੱਕ ਬਿਲਕੁਲ ਹੀ ਤਾਜ਼ੀ ਸੂਈ ਵੀ ਗਾਂ ਵੀ ਹੈਗੀ ਹੈ, ਜਿਹੜੀ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ। ਇਹਦੀ ਡਿਟੇਲ ਆਪਾਂ ਨੂੰ ਬਾਈ ਦੱਸ ਦੂ। ਵੈਸੇ ਜੇਰ ਇੱਧਰ ਬੱਠਲ ਦੇ ਵਿੱਚ ਟੋਕਰੇ ਦੇ ਵਿੱਚ ਹੀ ਪਾਈ ਵੀ ਹੈ। ਸੋ ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ। ਰੁੱਤ ਗਰਮੀ ਦੀ ਹੈ ਤਾਂ ਇਸ ਚੀਜ਼ ਨੂੰ ਤੁਸੀਂ ਸਮਝ ਕੇ ਪਸ਼ੂ ਖਰੀਦੋਗੇ, ਕਿਉਂਕਿ ਗਰਮੀ 'ਚ ਕੇਅਰ ਥੋੜੀ ਵੱਧ ਪਸ਼ੂਆਂ ਦੀ ਜ਼ਰੂਰ ਕਰਨੀ ਪੈਂਦੀ ਆ। ਆਓ ਸ਼ੁਰੂਆਤ ਸੂਈ ਸਵਾਈ ਵੈੜ ਤੋਂ ਕਰਦੇ ਹਾਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸੰਦੀਪ, ਅੱਜ ਆਪਣੇ ਕੋਲ 4-5 ਨਗ ਆ ਜਿਹੜੇ ਜਰਸੀ ਦਿਖਾਵਾਂਗੇ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਵੈੜ ਇਹ ਸੂਪੀ?
ਇਹ ਦੂਜਾ ਸੂਆ ਸੂਈ ਆ ਬਾਈ ਤੇ 1:30-2 ਵਜੇ ਸੂਈ ਆ ਜੀ ਇਹ।
ਠੀਕ ਹੈ।
ਹਾਂਜੀ, ਤੇ ਬਾਈ 4 ਕਿਲੋ ਇਹਦਾ ਬੌਲਾ ਕੱਢਿਆ ਆਪਾਂ ਹੁਣੀ।
ਠੀਕ ਹੈ।
ਜੇਰ ਨਹੀਂ ਪੈਂਦੀ ਸੀ, ਉਸ ਤੋਂ ਬਾਅਦ ਪ੍ਰੋਪਰ ਜੇਰ ਪੈ ਗਈ ਹੈ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਦੇ ਪਿੱਛੇ ਮੇਲ ਕਾਫ ਆ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਫੋਨ ਤੇ ਇਹਦਾ ਜੀ।
ਖੋਲੀ। ਸੋ ਦੋਸਤੋ, ਸੂਆ ਦੂਜਾ, 1:30-2 ਵਜੇ ਸੂਈ ਹੈ ਤੇ ਸ਼ਾਮ ਦੇ ਟਾਈਮ ਤੇ ਵੀਡੀਓ ਬਣਾ ਰਹੇ ਆ। ਜੇਰ ਪੈ ਗਈ ਹੈ। ਬਾਈ ਕਹਿੰਦਾ ਵੀ ਬੈਠਣ ਵਾਸਤੇ ਦੁੱਧ ਜਿਹੜਾ ਉਹ 4 ਕਿਲੋ ਵਾਂਗੂ ਬੌਲਾ ਚੋਣਾ ਪਿਆ। ਵੱਛਾ ਦਿੱਤਾ, ਸੋਹਣੀ ਜਰਸੀ ਹੈ, ਹੱਥੀਂ ਚਵਾਈ ਵਾਲਾ ਥਣ ਹੈ, ਸੂਆ ਦੂਜਾ। ਕਮਾਲ ਆ ਬਾਈ, ਕੱਦ ਕਾਠ ਵਾਲੀ ਵਹਿੜ ਹੈ ਦੋਸਤੋ, ਹਾਈਟ ਪੂਰੀ ਹੈ, ਲੈਂਥ ਵੀ ਚੰਗੀ ਹੈ, ਜਰਸੀ ਗਾਵਾਂ ਚੋਂ ਚੰਗੇ ਕੱਦ ਦੀ ਵਹਿੜ ਹੈ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਬਾਕੀ ਤੁਸੀਂ ਆ ਕੇ ਪਾਸ ਕਰ ਲਿਓ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ
ਠੰਡੀ ਸੀਲ ਬਹੁਤ ਆ ਬਾਈ, ਕੁਆਲਿਟੀ ਤੌਰ ਵੀ ਇੱਕ ਨੰਬਰ ਹੈ ਜੀ ਆਪਾਂ ਕਹਿ ਦਈਏ ਜੀ, ਤੇ ਥਣ ਲੇਵਾ ਵੀ ਪੂਰਾ ਚੰਗਾ ਜੀ।
ਸਹੀ ਹੈ। ਸੋ ਦੋਸਤੋ, ਫੇਸ ਦੀ ਬਿਊਟੀ ਦੇਖ ਲਓ, ਥਣ ਚੰਗੇ ਹੈ, ਥਣਾਂ 'ਚ ਬਿੱਥੀ ਚੰਗੀ ਹੈ, ਵੱਛਾ ਇਹਨੇ ਦਿੱਤਾ। ਸੋ ਇਹ ਤੋਂ ਬਿਨਾਂ ਦੋਸਤੋ ਕੁਛ ਵੈੜਾਂ ਹੋਰ ਜਿਹੜੀਆਂ ਵਿਕਰੀ ਵਾਲੀਆਂ। ਸੰਦੀਪ ਭਾਈ, ਇਹ ਜਿਹੜੀ ਵੈੜ ਹੈ ਇਹ ਤਾਂ ਪਹਿਲੇ ਸੂਏ ਵਾਸਤੇ ਗੱਭਣ ਲੱਗਦੀ ਹੈ।
ਬਾਈ ਖੀਰੀ ਆ ਮੂੰਹ ਜੀ, 6 ਮਹੀਨਿਆਂ ਦੀ ਗੱਭ ਆ ਬਈ ਭਾਵੇਂ ਕੋਈ ਤੇ, ਪਰ ਵੱਛੀ ਦਾ ਬਾਈ ਇੰਨਾ ਕੁ ਸੋਹਣਾ ਜਗਾੜਮੈਂਟ ਆ ਥੱਲੇ ਬਈ।
ਠੀਕ ਹੈ।
ਫਾਰਮ ਚੋਂ ਖਰੀਦੀ ਆ ਆਪਾਂ ਜੀ, ਖਾਣ ਨੂੰ ਬਹੁਤ ਖੁੱਲੀ ਆ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਸੀ?
ਹਾਂਜੀ ਰੇਟ ਇਹਦਾ ਜੀ 45,000 ਰੁਪਈਆ ਜੀ, ਵਿੱਚੋਂ ਮਾਨਤਾਨ ਕਰਦਾ।
ਤੋਰੀਆਂ। ਠੀਕ ਹੈ। ਸੋ ਦੋਸਤੋ, 45 ਚੋਂ ਮਾਨਤਾਨ ਹੋ ਜਾਊਗਾ, 6 ਮਹੀਨਿਆਂ ਦੀ ਗੱਭਣ। ਇੱਕ ਬੇਨਤੀ ਇਹ ਰਹੂਗੀ ਵੀ ਇੱਥੋਂ ਚੈੱਕ ਕਰਵਾ ਕੇ ਲੈ ਜਾਓ ਆਪਦੀ, ਕਿਉਂਕਿ ਗਰਮੀ ਹੈ, ਦਿਨ ਕਿੰਨੇ ਲਊ ਜਾਂ ਕਿੰਨੇ ਮਹੀਨਿਆਂ ਦੀ ਗੱਭਣ ਉਹ ਕਨਫਰਮ ਆਪਦਾ ਇੱਥੋਂ ਹੀ ਕਰ ਲਿਓ ਤੁਸੀਂ। ਸੋ ਹੱਥੀਂ ਚੁਆਈ ਵਾਲਾ ਥਣ ਰੱਖੂਗੀ ਵੱਛੀ ਤੇ ਹਵਾਨਾ ਕੱਢੂਗੀ ਫਿਕਸ ਬਿਲਕੁਲ। ਦੰਦੋਂ ਖੀਰੀ ਹੈ, ਪਹਿਲਣ ਵੱਛੀ ਇਹਨੇ ਸੂਣਾ ਤੇ 6 ਮਹੀਨਿਆਂ ਦੀ ਇਹ ਗੱਭ ਹੈ। ਦੰਦ ਤੁਹਾਨੂੰ ਕਨਫਰਮ ਵੀ ਕਰ ਦਿੰਦੇ ਆ ਦੋਸਤੋ, ਦੇਖ ਸਕਦੇ ਹੋ ਦੰਦੋਂ ਤੁਸੀਂ। ਠੀਕ ਹੈ, ਓਕੇ ਸੰਦੀਪ।
ਸੋਹਣੀ ਤਿਆਰ ਹੁੰਦੀ ਆਉਂਦੀ ਵੱਛੀ ਦੋਸਤੋ, 6 ਮਹੀਨਿਆਂ ਦੇ ਹਿਸਾਬ ਤੇ ਹਵਾਨਾ ਸੋਹਣਾ ਬਣਾਈ ਬੈਠੀ ਹੈ। 45,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਇੱਕ ਵੱਡੀ ਜਰਸੀ ਬਰੀਡ ਚ ਪੈਂਦੀ ਗਾਂ ਦਿਖਾਉਣਾ ਹੈ। ਲੰਬਾਈ ਵੀ ਚੰਗੀ ਹੈ, ਢਾਂਚਾ ਵੀ ਖੁੱਲਾ ਡੁੱਲਾ ਪੂਰਾ। ਸੰਦੀਪ, ਕਿੰਨਵਾਂ ਸੂਆ ਬਾਈ?
ਬਾਈ ਦੂਜਾ ਸੂਆ ਵੈੜ ਸੂੰਦੀ ਆ ਜੀ। ਗਰੰਟਡ ਬਾਈ, ਉਹਨਾਂ ਨੇ ਦੱਸਿਆ ਵੀ 18 ਦੇ 19 ਕਿਲੋ ਦੁੱਧ ਪਹਿਲੇ ਸੂਏ ਪਾਇਆ ਜੀ।
ਠੀਕ ਹੈ।
ਇਹਨੂੰ ਕਹਿਣ ਨੂੰ ਬਾਈ ਭਲਾ ਆਪਾਂ ਇਹਦੇ 5 ਦਾ ਕਹਿ ਦਈਏ, 7 ਕਹਿ ਦਈਏ ਨਾ, ਇਦਾਂ ਢਿੱਲਾਂ ਬਹੁਤ ਆ ਥੱਲੇ ਜੀ। 26 ਤਰੀਕ ਨੂੰ ਦਿਨ ਪੂਰੇ ਆ ਬਾਈ।
26 ਨੂੰ?
ਹਾਂਜੀ।
ਠੀਕ ਹੈ। ਕੀ ਰੇਟ ਰਹੂਗਾ?
ਰੇਟ ਇਹਦਾ ਬਾਈ ਕੱਚੀ ਆ ਜੀ, ਇਹਦਾ ਫੋਨ ਤੇ ਕਰਾਂ।
ਖੋਲੀ। ਸੋ ਦੋਸਤੋ, ਰੇਟ ਫੋਨ ਤੇ ਹੈ। ਸੂਆ ਦੂਜਾ, 26 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ 11, 10 11 ਦਿਨ ਪਏ ਆ। ਲੰਬਾਈ ਚੰਗੀ ਹੈ, ਢਾਂਚਾ ਖੁੱਲਾ ਡੁੱਲਾ ਪੂਰਾ। ਜਰਸੀ ਤੇ ਕੰਮ ਕਰਨਾ ਤਾਂ ਇਦਾਂ ਦੀ ਗਾਂ ਤੋਂ ਵਧੀਆ ਬੱਚੇ ਲੈ ਸਕਦੇ ਹੋ। ਹਵਾਨੇ ਤੇ ਨਾੜਾਂ ਵੀ ਚੰਗੀਆਂ, ਬਾਕੀ ਥਣਾਂ 'ਚ ਬਿੱਥੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਬਾਈ, ਓਕੇ। ਘੁਮਾ ਲਾ ਸੰਦੀਪ ਇੱਥੋਂ। ਸੋ ਵੱਖਰੇ ਜਿਹੇ ਰੰਗ 'ਚ ਸੋਹਣੀ ਜਰਸੀ ਹੈ ਦੋਸਤੋ। ਥਣ ਦਾ ਸਾਈਜ਼ ਵੀ ਚੰਗਾ, ਬਾਕੀ ਗਾਂ ਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਪਿਛਲੇ ਥਣਾਂ 'ਚ ਬਿੱਥੀ ਦੇਖਿਓ ਜੇ, ਜਦੋਂ ਪੂਰਾ ਇਹ ਹਵਾਨਾ ਭਰ ਜੂਗੀ ਉਦੋਂ ਬਿੱਥੀ ਕਿੰਨੀ ਸੋਹਣੀ ਲੱਗੂਗੀ ਇਹਦੀ। ਸੋ ਉਹ ਢਾਂਚਾ ਫੇਰ ਤੁਸੀਂ ਇਹਦਾ ਦੇਖੋ। ਇਧਰੋਂ ਤੁਸੀਂ ਹਵਾਨੇ ਦੇ ਉੱਤੇ ਨਾੜਾਂ ਜਾਂ ਥਣ ਦਾ ਸਾਈਜ਼ ਵੀ ਦੇਖ ਸਕਦੇ ਹੋ। ਚੰਗੇ ਢਾਂਚੇ ਦੀ ਹੈ, ਸੋਹਣੀ ਜਰਸੀ। ਦੋ ਜਰਸੀ ਹੋਰ ਦੋਸਤੋ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਗੱਭਣ ਹੈ, ਇਹਨਾਂ ਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਸੰਦੀਪ ਬਾਈ, ਇਹ ਕਿੰਨਵਾਂ ਸੂਆ ਸੂਗੀ?
ਇਹ ਵੀ ਦੂਜਾ ਸੂਆ ਵੈੜ ਸੂੰਦੀ ਆ ਬਾਈ।
ਠੀਕ ਹੈ।
ਦੁੱਧ ਨੂੰ ਬਹੁਤ ਚੰਗੀ ਆ ਬਾਈ ਇਹ ਵੀ।
ਠੀਕ ਹੈ।
ਤੇ ਤਿਆਰ ਵੀ ਬਹੁਤ ਆ, ਇੱਕ ਦੋ ਤਿੰਨ ਦਿਨ ਲਊਗੀ ਬਾਈ।
ਕੀ ਰੇਟ ਰਹੂਗਾ?
ਰੇਟ ਇਹਦਾ 52,000 ਰੁਪਇਆ।
ਤੋਰੀਂ। ਸੋ 52,000 ਰੇਟ ਹੈ। ਸੂਣ ਚ ਲਊਗੀ 2-4 ਦਿਨ। ਜਰਸੀ ਬਰੀਡ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਜਰਸੀ ਗਾਵਾਂ ਵਾਲੀ ਹਾਈਟ, ਦਰਮਿਆਨੀ ਹਾਈਟ ਜਿਹਨੂੰ ਆਪਾਂ ਕਹਿ ਸਕਦੇ। ਬਾਕੀ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਇੱਥੋਂ ਵੀ ਲਾ ਸਕਦੇ ਹੋ ਵੀ ਸਾਰੀਆਂ ਗਾਵਾਂ ਨਾਲ ਇੱਕੋ ਬਾਈ ਤੁਰਿਆ। ਤੁਸੀਂ ਹਰੇਕ ਗਾਂ ਦੀ ਹਾਈਟ ਜਿਹੜੀ ਉਹ ਜੱਜ ਕਰ ਸਕਦੇ ਹੋ। ਹਵਾਨਾ ਪਿਛਾਂਹ ਨੂੰ ਵੀ ਚੰਗਾ ਦਿਖਾਉਂਦੀ, ਅੱਗੇ ਨੂੰ ਵੀ ਚੰਗਾ। ਹਵਾਨਾ ਭਰੀ ਖੜੀ ਹੈ, ਸੂ ਸਕਦੀ ਹੈ 2-3 ਦਿਨਾਂ ਵਿੱਚ ਦੀ, ਕਿਉਂਕਿ ਗਰਮੀ ਦੀ ਰੁੱਤ ਹੈ, ਦਿਨ ਕੁਛ ਲੈ ਵੀ ਸਕਦੀ ਹੈ। ਬਾਕੀ ਤੁਸੀਂ ਅੱਜ ਦੇ ਹਿਸਾਬ ਤੇ ਇਹਦਾ ਰੁੱਖ ਦੇਖੋ। ਇੱਕ ਹੋਰ ਵੈੜ ਦੱਸੋ ਇਹਦੋਂ ਅੱਗੇ।
ਦੂਜਾ ਸੂਆ ਹੀ ਆ ਬਾਈ, ਇਹਦਾ ਹਫਤਾ ਕੁ ਬਾਕੀ ਹੈ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ 58,000 ਰੁਪਇਆ।
ਖੋਲ੍ਹ। ਸੋ 58,000 ਰੇਟ ਹੈ, ਹਫਤਾ ਬਾਕੀ ਹੈ, ਸੂਆ ਦੂਜਾ। ਥਣ ਹੱਥੀਂ ਚੁਆਈ ਵਾਲਾ। ਤੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਇੱਕ ਹਫਤੇ ਦੀ ਅਜੇ ਕੱਚੀ ਹੈ ਦੋਸਤੋ, ਲੰਬਾਈ ਚੰਗੀ ਹੈ ਇਹਦੀ ਵੀ।
ਸੋ ਇਹ ਗਾਵਾਂ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀਗੀਆਂ। ਕੁਛ ਕੁ ਦੇ ਰੇਟ ਤੁਹਾਨੂੰ ਦੱਸਤੇ ਆ, ਕੁਛ ਕੁ ਦੇ ਰੇਟ ਵਿੱਚੋਂ ਫੋਨ ਤੇ ਹੈ। ਪਸ਼ੂ ਜਿਹੜਾ ਜੱਚਦਾ ਹੈ ਉਹਦੀ ਤਸੱਲੀ ਕਰ ਲਿਓ। ਦੁਬਾਰਾ ਗੱਲ ਐਡ ਕਰ ਦੇਣਾ ਵੀ ਗਰਮੀ ਦੀ ਰੁੱਤ ਹੈ, ਚੰਗੀ ਕੇਅਰ ਤੁਸੀਂ ਕਰਨੀ ਹੈ। ਇੱਥੋਂ 9 ਬਰ 9 ਪੂਰਾ ਤੰਦਰੁਸਤ ਪਸ਼ੂ ਤੁਸੀਂ ਖਰੀਦਣਾ, ਉਹਦੀ ਤਸੱਲੀ ਕਰ ਲਓ। ਇਦੋਂ ਅੱਗੇ ਤੁਹਾਡੀ ਆਪਣੀ ਸਾਂਭ ਸੰਭਾਲ ਹੈ। ਇਹ ਗੱਲ ਇਸ ਕਰਕੇ ਐਡ ਕਰ ਦਿੰਦਾ ਹੁੰਦਾ ਵੀ ਰੁੱਤ ਜਿਹੜੀ ਉਹ ਗਰਮੀ ਦੀ ਹੈ, ਤਾਂ ਉਹਦੇ 'ਚ ਸੰਭਾਲ ਥੋੜ੍ਹੀ ਐਕਸਟਰਾ ਕਰਨੀ ਪੈਂਦੀ ਹੈ ਕਿਸੇ ਵੀ ਪਸ਼ੂ ਦੀ। ਸੋ ਇਹ ਸਾਰੀਆਂ ਗਾਵਾਂ ਪੰਜ ਨਗ ਤੁਹਾਨੂੰ ਦਿਖਾਏ ਆ, ਤੁਸੀਂ ਇਹਨਾਂ ਚੋਂ ਜਿਹੜਾ ਵੀ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਕਰ ਲਓਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਮਿਹਰਬਾਨੀ ਦੋਸਤੋ, ਇਸ ਵੀਡੀਓ ਨੂੰ ਦੇਖਣ ਵਾਸਤੇ ਧੰਨਵਾਦ।